بسم اللہ الرحمن الرحیم شروع اللہ تعالی دے نام توں جو بڑا مہربان تے نہایت رحم کرن والا ہے۔ پنجاب جڑا ہے پچھلے ایک لمبے سمے توں اس گل دی مانگ کر رہا سی گا کہ بے آدمیاں دے اُتے کوئی ٹُکواں قانون جڑا بنایا جائے۔ شاید کچھ لوگ جان دے نہیں کہ پہلاں وی اس قانون نو بناں دے لئی بہت ساری کوششاں جڑیاں ہیں ਕੀਤੀਆਂ ਗਈਆਂ ਲੇਕਿਨ ਉਹ ਕਦੀ ਵੀ ਵਿਧਾਨ ਸਭਾ ਤੱਕ ਨਹੀਂ ਪਹੁੰਚ ਸਕੀਆਂ ਮੈਂ ਪਹਿਲੀ ਗੱਲ ਤਾਂ ਇਹ ਮੁਬਾਰਕਬਾਦ ਦੇਣਾ ਚਾਹੁੰਦਾ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿ ਜਿਹੜੇ ਬੇਅਦਬੀ ਕਾਨੂੰਨ ਨੂੰ ਲੈ ਕੇ ਉਹਨਾਂ ਨੇ ਸੰਜੀਦਗੀ ਦਿਖਾਈ ਇਹਦਾ ਮਸੂਵਦਾ ਤਿਆਰ ਕੀਤਾ ਗਿਆ ਕਿਉਂਕਿ ਪਿਛੇ ਦਿਨੀ ਸਰਵ ਧਰਮਾਂ ਦੀ ਇੱਕ اجلاس ਜਿਹੜਾ ਸਮਾਣੇ ਦੇ ਵਿੱਚ ਹੋਇਆ ਸੀ ਮੈਂ ਵੀ ਉਹ ਚ ਸ਼ਾਮਲ ਹੋਇਆ ਔਰ ਸਰਕਾਰ ਨੂੰ ਮੰਗ ਕੀਤੀ ਸੀ ਉੱਥੇ ਅਮਨ ਔਰ ਰੋਲਾ ਜੀ ਨੇ ਸਾਨੂੰ ਇਹ ਕਿਹਾ ਸੀ ਕਿ ਜਲਦੀ ਬੇਅਦਬੀ ਦਾ ਕਾਨੂੰਨ ਜਿਹੜਾ ਅਸੀਂ ਲੈ ਕੇ ਆਵਾਂਗੇ ਮੈਂ ਸਮਝਦਾ ਕਿ ਐਦਾਂ ਦਾ ਠੋਸ ਕਾਨੂੰਨ ਜਿਹੜਾ ਬਣੇਗਾ ਉਸ ਤੋਂ ਬਾਅਦ ਕਿਤੇ ਨਾ ਕਿਤੇ ਬੇਅਦਬੀ ਕਰਨ ਵਾਲਿਆਂ ਨੂੰ ਨੱਥ ਪਾਈ ਜਾ ਸਕੇਗੀ ਕਿਉਂਕਿ ਪਿਛਲੇ ਦਿਨਾਂ 'ਚ ਜਿਹਨਾਂ ਲੋਕਾਂ ਨੇ ਬੇਅਦਬੀ ਕੀਤੀ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਕਾਨੂੰਨ ਦੀਆਂ ਜਿਹੜੀ ਦਫਾਵਾਂ ਸੀਗੀਆਂ ਉਹਨਾਂ 'ਚ ਕੋਈ ਐਡੀ ਵੱਡੀ ਸਜ਼ਾ ਨਹੀਂ ਸੀ ਔਰ ਕਿਤੇ ਨਾ ਕਿਤੇ ਉਹਨਾਂ ਨੂੰ ਥੋੜੀ ਬਹੁਤ ਰਾਹਤ ਜਾਂ ਰਿਲੀਫ ਜਿਹੜੀ ਹੈ ਉਹਨਾਂ ਨੂੰ ਮਿਲਦੀ ਰਹੀ ਹੁਣ ਸਾਰੇ ਸ਼ਰਾਰਤੀ ਅੰਸਰਾਂ ਨੂੰ ਸਾਰੇ ਗੁੰਡਿਆਂ ਨੂੰ ਔਰ ਜਿੰਨੇ ਵੀ ਲੋਕ ਧਰਮ ਅਜਪਾਲ ਪਾਲ ਪਾਣ ਵਾਲੇ ਨੇ ਔਰ ਯਾ ਜਿਹੜੇ ਲੋਕ ਧਾਰਮਿਕ ਅਸਥਾਨਾਂ ਦੀ ਯਾ ਧਾਰਮਿਕ ਗ੍ਰੰਥਾਂ ਦੀ ਔਰ ਬਿਲ ਖਸੂਸ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਜਿਹੜੇ ਵਾਕਿਆਤ ਪੰਜਾਬ ਦੇ ਵਿੱਚ ਹੋਏ ਨੇ ਉਹਨਾਂ ਨੂੰ ਲੈ ਕੇ ਇਹ ਕਾਨੂੰਨ ਜਿਹੜਾ ਮੈਂ ਸਮਝਦਾ ਹਾਂ ਕਿ ਇੱਕ ਅੱਛਾ ਕਦਮ ਹੈ ਇਹਦੇ ਨਾਲ ਕਿਤੇ ਨਾ ਕਿਤੇ ਅਸੀਂ ਔਰ ਪੂਰੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਇਸ ਗੱਲ ਦੇ ਉੱਤੇ ਰਾਹਤ ਮਹਿਸੂਸ ਕਰਨਗੇ ਕਿ ਅਗਰ ਕੋਈ ਬੰਦਾ ਬੇਅਦਬੀ ਕਰਦਾ ਹੈ ਤੇ ਉਹਨੂੰ ਉਮਰ ਕੈਦ ਦੀ سزا ਜਿਹੜੀ ਹੈ ਬਗੈਰ ਪਰੋਲ ਦੇ ਜਿਹੜੀ ਲਿਆਂਦਾ ਕਾਨੂੰਨ ਬਣਾਇਆ ਜਾ ਰਿਹਾ ਹੈ ਤੇ ਸਾਰੇ ਪੰਜਾਬੀ ਜਿਹੜੇ ਐ ਉਹ ਇਹਦਾ ਨਿੱਘਾ ਸਵਾਗਤ ਕਰਦੇ ਨੇ ਲੱਗਦਾ ਲੋਕਾਂ ਦੇ ਮਨ ਦੇ ਵਿੱਚ ਇੱਕ ਡਰ ਬੈਠੇਗਾ ਕਿਉਂਕਿ ਪਹਿਲਾਂ ਜੇ ਕੋਈ ਬੇਅਦਬੀ ਕਰਦਾ ਸੀ ਕਹਿੰਦੇ ਸੀ ਉਹ ਮਤਲਬ ਉਸ ਦੇ ਦਿਮਾਗੀ ਸੰਤੁਲਨ ਵਿੱਚ ਠੀਕ ਜਾਂ ਉਹ ਕਿਸੇ ਨਾ ਦਿਮਾਗੀ ਸਲਤਨਤ ਦੀ ਜਿੱਥੇ ਤਾਂ ਗੱਲ ਐ ਮੈਂ ਅਕਸਰ ਇਹ ਗੱਲ ਕਹਿਣਾ ਹੁੰਨਾ ਕਿ ਜਿਨ੍ਹਾਂ ਦਾ ਦਿਮਾਗੀ ਸਲਤਨਤ ਖਰਾਬ ਸਲਤਨਨ ਖਰਾਬ ਹੈ ਉਹ ਕਿਸੇ ਦੇ ਘਰ ਚ ਕਦੇ ਨਹੀਂ ਵੜ ਜਾਂਦੇ ਕਿਸੇ ਦੇ ਸ਼ੋਰੂਮ ਚ ਕਦੇ ਨਹੀਂ ਵੜ ਜਾਂਦੇ ਉਹ ਸਿਰਫ ਗੁਰੂ ਦੇ ਘਰ ਹੀ ਕਿਉਂ ਜਾ ਕੇ ਬੇਅਦਬੀ ਕਰਨ ਦੀ ਔਰ ਇਸ ਬਹਾਨੇ ਨੂੰ ਬਣਾ ਕੇ ਉਹ ਸਮਝਦੇ ਨੇ ਕਿ ਅਸੀਂ ਕਾਨੂੰਨ ਦੇ ਸ਼ਿਕੰਜੇ ਤੋਂ ਬਚ ਜਾਵਾਂਗੇ ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਕਿਤੇ ਨਾ ਕਿਤੇ ਇਸ ਕਾਨੂੰਨ ਦੇ ਬਣਨ ਤੋਂ ਬਾਅਦ ਜਦ ਇੱਕ ਸਖਤ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਏਗੀ ਤੇ ਬੇਅਦਬੀਆਂ ਦੇ ਉੱਤੇ ਬੜੀ ਹੱਦ ਤੱਕ ਜਿਹੜੀ ਹੈ ਉਹ ਰੋਕ ਲਗਾਈ ਜਾਵੇਗਾ ਕਿ ਆਮ ਲੋਕਾਂ ਨੂੰ ਵੀ ਇਸ ਦੇ ਬਾਰੇ ਜਿਹੜੀ ਆਵਾਜ਼ ਚੁਕਣੀ ਚਾਹੀਦੀ ਹੈ ਕਿ ਕਾਨੂੰਨ ਜਿਹੜਾ ਹੁਣ ਪਾਸ ਹੋਣਾ ਚਾਹੀਦਾ ਤੇ ਇੱਥੇ ਸਾਰੀਆਂ ਪਾਰਟੀਆਂ ਚਾਹੇ ਕੋਈ ਵੀ ਪੋਲਿਟੀਕਲ ਪਾਰਟੀ ਆ ਮੇਨਾ ਕਿਸੇ ਆਪਣੇ ਰਾਜਨੀਤਿਕ ਦੇਖੋ ਸਾਰੀ ਸਿਆਸੀ ਪਾਰਟੀਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਬੇਅਦਬੀ ਕਾਨੂੰਨ ਦੇ ਉੱਤੇ ਇਹ ਚਰਚਾ ਤਾਂ ਹੋਣੀ ਚਾਹੀ ਕਾਨੂੰਨ ਨੂੰ ਹੋਰ ਸਖਤ ਕਿੱਦਾਂ ਬਣਾਇਆ ਜਾਏ ਕਾਨੂੰਨ ਨੂੰ ਵਧੀਆ ਢੰਗ ਦੇ ਨਾਲ ਅਪਲਾਈ ਕਿਦਾਂ ਕੀਤਾ ਜਾਵੇ ਔਰ ਕਾਨੂੰਨ ਦੇ ਦਾਇਰੇ ਚ ਜਿਨ੍ਹਾਂ ਲੋਕਾਂ ਦੇ ਉੱਤੇ ਮੁਕੱਦਮੇ ਦਰਜ ਹੋਣਗੇ ਉਹਨੂੰ ਬਿਲਕੁਲ ਸਵੱਛਤਾ ਦੇ ਨਾਲ ਕਿ ਭਈ ਜਿਹੜਾ ਮਲਜ਼ਮ ਹੈ ਉਹਦੇ ਖਿਲਾਫੀ ਮੁਕੰਮਲ ਕਾਰਵਾਈ ਜਿਹੜੀ ਹੈ ਹੋਏਗੀ ਕਾਨੂੰਨ ਦਾ ਕਦੀ ਵੀ ਦੁਰਪਯੋਗ ਵੀ ਨਾ ਹੋਵੇ ਔਰ ਕਾਨੂੰਨ ਦੇ ਸ਼ਕੰਜੇ ਚ ਜਦ ਬੇਅਦਬੀ ਕਰਨ ਵਾਲਾ ਬੰਦਾ ਆ ਜਾਏ ਤੇ ਉਹਨੂੰ ਫਿਰ ਭੱਜਣ ਦਾ ਰਸਤਾ ਜਿਹੜਾ ਉਹ ਨਹੀਂ ਮਿਲਣਾ ਚਾਹੀਦਾ ਇਹਦੇ ਉੱਤੇ ਸਰਵਸੰਮਤੀ ਦੇ ਨਾਲ ਸਾਰੀ ਸਿਆਸੀ ਜਮਾਤਾਂ ਨੂੰ ਜਿਹੜੀ ਹੈ ਉਹ ਪੰਜਾਬ ਸਰਕਾਰ ਦਾ ਵਿਧਾਨ ਸਭਾ ਚ ਸਾਥ ਦੇਣਾ ਚਾਹੀਦਾ ਹੈ ਪਹਿਲਾ ਸਹੀ ਹੈ ਭਾਈ ਫੈਸਲਾ ਬਿਲਕੁਲ ਸਹੀ ਹੈ ਸਵਾਗਤਯੋਗ ਹੈ ਔਰ ਮੈਂ ਦੇ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਪਿਛਲੇ ਚੰਨ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਗਊ ਹੱਤਿਆ ਦੇ ਮਾਮਲੇ ਜਿਹੜੇ ਇੱਕ ਵਾਰ ਫਿਰ ਸਾਹਮਣੇ ਆਏ ਐ ਫਗਵਾਲੇ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਉਹਦੇ ਨਾਲ ਨਾਲ ਇਹਦੇ ਉੱਤੇ ਵੀ ਇੱਕ ਸਖਤ ਪ੍ਰਬੰਧਨ ਲੈ ਕੇ ਆਏ ਕਿ ਜਿਹੜੇ ਲੋਕ ਪੈਸਾ ਕਮਾਣ ਦੇ ਚੱਕਰ 'ਚ ਧਰਮਾਂ ਦੀ ਆਸਥਾ ਨਾਲ ਖਿਲਵਾੜ ਕਰਦੇ ਨੇ ਔਰ ਫਿਰ ਜਿਹੜੇ ਇੱਕ ਦੋ ਧਰਮਾਂ ਨੂੰ ਆਪਸ ਵਿੱਚ ਲੜਾਉਣ ਦੀ ਸਾਜ਼ਿਸ਼ ਰਚਦੇ ਨੇ ਤੇ ਕਿਤੇ ਨਾ ਕਿਤੇ ਉਹਦੇ ਉੱਤੇ ਵੀ ਨੱਥ ਪਾਉਣ ਦੀ ਜਿਹੜੀ ਹੈ ਬਹੁਤ ਸਖਤ ਜ਼ਰੂਰਤ ਹੈ